ਹੋ ਕਿ ਪਿੰਡ ਸੁਖਾਨੰਦ ਦੇ ਵਿੱਚ ਜਿੱਥੋਂ ਦੇ ਵਿਧਾਇਕ MLA ਅੰਮ੍ਰਿਤਪਾਲ, ਉਸ ਪਿੰਡ ਦੇ ਵਿੱਚ ਕਹਿੰਦੇ ਦੋ ਦਿਨ ਪਹਿਲਾਂ ਗੁੰਡਾਗਰਦੀ ਸ਼ਰੇਆਮ ਚੱਲੀ, ਜਿਸ ਦੇ ਵਿੱਚ ਸੱਠ ਦੇ ਤਕਰੀਬਨ ਜਿਹੜੇ ਲੋਕ ਮੁੰਡੇ ਸੀਗੇ ਜਿਨ੍ਹਾਂ ਨੇ ਘਰਾਂ ਦੇ ਉੱਤੇ ਹਮਲੇ ਕੀਤੇ ਤੇ ਕਈ ਪਰਿਵਾਰਾਂ ਦੇ ਵਿੱਚ ਜਾਨ ਦਾ ਵੀ ਨੁਕਸਾਨ ਹੋਇਆ। ਅੱਜ ਅਸੀਂ ਉਸ ਪਰਿਵਾਰ ਦੇ ਵਿੱਚ ਗਏ ਆ ਜਿਸ ਪਰਿਵਾਰ ਦੇ ਵਿੱਚ ਅੱਜ ਉਸ ਘਰ ਦਾ ਇੱਕੋ ਇੱਕ ਜਿਹੜਾ ਬੰਦਾ ਸੀਗਾ ਉਹ ਆਪਣੀ ਜਾਨ ਜਿਹੜੀ ਹੱਥੋਂ ਗਵਾ ਚੁੱਕਿਆ।
ਭਰਾ ਨੂੰ ਤਾਂ ਮੇਰੇ ਨੂੰ ਸੜਕ ਤੇ ਹੀ ਮਾਰਤਾ ਉਹਨਾਂ ਨੇ ਥਾਂ ਤੇ।
ਕੀ ਮਾਰਿਆ?
ਉਹਦੇ ਆ ਮਾਰੀ ਗਲਾਰੀ ਜੀ ਆਪਣੇ ਉਹਦੇ ਲੱਗੀ ਹੁੰਦੀ ਹੈ, ਚੈਨ ਜੀ ਲੱਗੀ ਹੁੰਦੀ ਹੈ। ਸਾਈਕਲ ਵਾਲੀ ਨਹੀਂ ਗਲਾਰੀ ਹੁੰਦੀ, ਉਹ ਪੈਪ 'ਚ ਜੜੀ ਵੀ ਸੀਗੀ। ਘੱਟੋ ਘੱਟ ਸੱਠ ਪੈਂਹਠ ਬੰਦੇ ਗੱਡੀਆਂ ਤੇ ਆਏ ਆ, ਮੋਟਰਸਾਈਕਲਾਂ ਤੇ ਆਏ ਆ, ਤੇ ਫਿਰ ਤਾਂ ਉਹਨਾਂ ਨੇ ਸਾਰੇ ਪਿੰਡ 'ਚ ਗੇਟ ਕਿਸੇ ਦਾ ਨਹੀਂ ਛੱਡਿਆ, ਤੁਸੀਂ ਜਾ ਕੇ ਵੇਖ ਸਕਦੇ ਹੋ।
ਮੋਟਰ ਵੱਡੇ ਕਈਆਂ ਘਰਾਂ ਦੇ ਤਖਤੇ ਵੱਡੇ ਆ, ਕਿਸੇ ਦੇ ਮੋਟਰਸਾਈਕਲ ਵੱਡੇ ਆ।
ਤੇ ਉਹ ਤਾਂ ਦੁੱਧ ਪਾਉਣ ਗਿਆ ਸੀ, ਦੁੱਧ ਪਵਾਏ ਪਾਉਣ ਗਏ ਨੂੰ ਢਾਲਿਆ ਉਹਨਾਂ ਨੇ, ਉੱਥੇ ਥਾਂ ਤੇ ਹੀ ਮੁਕਾਤਾ ਉਹਨੂੰ ਜੀ।
ਇਹ ਹੋ ਗਿਆ ਕੰਮ, ਕਿਤੇ ਮਗਰੋਂ ਆਈ ਆ ਸਰਪੰਚ ਵੀ, ਕਿਤੇ ਮਗਰੋਂ ਆਇਆਗਾ, ਕੋਈ ਨਹੀਂ ਪਹੁੰਚਿਆ, ਕੋਈ ਨਹੀਂ। ਜਦੋਂ ਉਹ ਹੋ ਗਿਆ ਕੰਮ, ਲੈ ਗਏ ਮ- ਸੱਟਾਂ ਫੇਟਾਂ ਮਾਰ ਕੇ ਫੇਰ ਆ ਗਏ, ਫੇਰ ਖੜੇ ਆ ਕੇ।
ਤਾਂ ਘਰ ਖੁਦ ਘਰੇ ਵੜ ਕੇ ਮੋਟਰਸਾਈਕਲ ਕੱਢ ਕੇ ਭੰਨਿਆ, ਵੇਖ ਲਓ ਤੁਸੀਂ ਆਪ ਹੀ ਸਾਹਮਣੇ ਜੀ। ਮੈਂ ਜਿਹੜਾ ਇਹ ਬਾਈ ਸੀ ਘਰੇ ਅੰਦਰ ਪਿਆ ਸੀ, ਉਹ ਕਦਮ ਆ ਬਾਹਰ ਬਾਰੀ ਵਿੱਚ ਦੀ ਲੰਘ ਕੇ ਘਰੇ ਵੜਿਆ ਆ ਜੇ ਮੈਂ।
ਤੁਸੀਂ ਦੇਖ ਰਹੇ ਹੋ Awaaz Punjab Di ਚੈਨਲ ਤੇ ਮੈਂ ਕਿਰਨਜੀਤ ਕੌਰ। ਕਾਫੀ ਦਿਨਾਂ ਤੋਂ ਤੁਸੀਂ ਇੱਕ ਦੋ ਦਿਨ ਤੋਂ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਦੇਖਦੇ ਪਏ ਹੋ ਕਿ ਪਿੰਡ ਸੁਖਾਨੰਦ ਦੇ ਵਿੱਚ ਜਿੱਥੋਂ ਦੇ ਵਿਧਾਇਕ MLA ਅੰਮ੍ਰਿਤਪਾਲ, ਉਸ ਪਿੰਡ ਦੇ ਵਿੱਚ ਕਹਿੰਦੇ ਦੋ ਦਿਨ ਪਹਿਲਾਂ ਗੁੰਡਾਗਰਦੀ ਸ਼ਰੇਆਮ ਚੱਲੀ, ਜਿਸ ਦੇ ਵਿੱਚ ਸੱਠ ਦੇ ਤਕਰੀਬਨ ਜਿਹੜੇ ਲੋਕ ਮੁੰਡੇ ਸੀਗੇ ਜਿਨ੍ਹਾਂ ਨੇ ਘਰਾਂ ਦੇ ਉੱਤੇ ਹਮਲੇ ਕੀਤੇ ਤੇ ਕਈ ਪਰਿਵਾਰਾਂ ਦੇ ਵਿੱਚ ਜਾਨ ਦਾ ਵੀ ਨੁਕਸਾਨ ਹੋਇਆ। ਅੱਜ ਅਸੀਂ ਉਸ ਪਰਿਵਾਰ ਦੇ ਵਿੱਚ ਗਏ ਆ ਜਿਸ ਪਰਿਵਾਰ ਦੇ ਵਿੱਚ ਅੱਜ ਉਸ ਘਰ ਦਾ ਇੱਕੋ ਇੱਕ ਜਿਹੜਾ ਬੰਦਾ ਸੀਗਾ ਉਹ ਆਪਣੀ ਜਾਨ ਜਿਹੜੀ ਹੱਥੋਂ ਗਵਾ ਚੁੱਕਿਆ। ਦੁੱਖ ਵੀ ਸਾਂਝਾ ਕਰਨਾ ਹੈ ਤੇ ਗੱਲਬਾਤ ਵੀ ਸਾਂਝੀ ਕਰਨਾ ਹੈ ਕਿ ਵਿਧਾਇਕ ਅੰਮ੍ਰਿਤਪਾਲ ਦਾ ਪਿੰਡ ਹੋਵੇ ਤੇ ਗੁੰਡਾਗਰਦੀ ਇੰਨੀ ਸ਼ਰੇਆਮ ਚੱਲੀ। ਜੇ ਗੱਲ ਕਰੀਏ ਤਾਂ ਥਾਣਾ ਵੀ ਕੋਈ ਇੱਥੋਂ ਬਾਹਲੀ ਵਾਟ ਨਹੀਂ ਸੀਗਾ, ਦਸ ਕਹਿੰਦੇ ਬਾਰਾਂ ਕਿਲੋਮੀਟਰ ਦੀ ਵਾਟ ਤੇ ਥਾਣਾ ਵੀ ਸੀ। ਗੱਲਬਾਤ ਕਰਦੇ ਆ ਵੀ ਕੀ ਗੱਲਬਾਤ ਕਰੀ ਆ ਵੀ ਇਸ ਪਰਿਵਾਰ ਦਾ ਜਿਹੜਾ ਇਹ ਨੁਕਸਾਨ ਹੋਇਆ ਹੈ। ਉਹਨਾਂ ਦੇ ਭਾਈ ਜੀ ਸਾਡੇ ਨਾਲ ਬੈਠੇ ਨੇ, ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਕੀ ਗੱਲਬਾਤ ਹੋਈ ਆ? ਅ, ਮਤਲਬ ਕਿ ਜਿਹੜੀ ਗੁੰਡਾਗਰਦੀ ਕਹਿੰਦੇ ਹੋਈ ਆ ਪਿੰਡ ਦੇ ਵਿੱਚ, ਕੀ ਟਾਈਮ ਸੀ ਉਸ ਵਕਤ?
ਟਾਈਮ ਜੀ ਸਾਢੇ ਕੁ ਅੱਠ ਦਾ ਟਾਈਮ ਸੀਗਾ। ਦੋਜੀ ਆਇਆ ਸੀਗਾ ਤੇ ਦੁੱਧ ਪਾਉਣ।
ਸ਼ਾਮ- ਸ਼ਾਮ ਦੀ ਗੱਲ।
ਹਾਂ ਹਾਂਜੀ ਹਾਂਜੀ, ਦੋਜੀ ਤੋਂ ਦੁੱਧ ਪਾਉਂਦੇ ਸੀਗੇ।
ਜੀ। ਹੂੰ।
ਮੇਰਾ ਭਾਈ ਦੁੱਧ ਪਾਉਣ ਗਿਆ ਸੀਗਾ।
ਅੱਛਾ ਜੀ।
ਤੇ ਉਹ ਸਾਡਾ ਭਤੀਜਾ ਮੇਰਾ ਨਿੱਕਾ ਹੋਊਗਾ ਪੰਦਰਾਂ ਸੋਲਾਂ ਸਾਲ ਦਾ ਹੈ, ਉਹਦਾ ਮੁੰਡਾ ਪੰਦਰਾਂ ਸੋਲਾਂ ਦਾ, ਤੇ ਦਿਨੇ ਮਾੜੀ ਮੋਟੀ ਕੋਈ ਬਹਿਸਬਾਜ਼ੀ ਹੋਈ ਹੋਣੀ ਉਹਨਾਂ ਦੀ, ਤੇ ਉਹਨੇ ਆਖਿਆ ਚੱਲ ਕੀ ਹੁੰਦਾ ਯਾਰ, ਤੇ ਉਹ ਫੋਨ ਤੇ ਹੀ ਹੋਈ ਆ।
ਕਿਹਦੇ ਨਾਲ ਬਹਿਸਬਾਜ਼ੀ?
ਸਾਡੇ ਪਿੰਡ ਦੇ ਜਿਹੜੇ ਮਤਲਬ ਆਪਣੇ ਨਾਲ ਲੜੇ ਆ ਕਿ ਥਾਣੇ ਗਏ ਨਾ।
ਅੱਛਾ ਜੀ।
ਮੁੜ ਕੇ ਉਹਦਾ ਪਿਓ ਆ ਗਿਆ, ਉਹਦੇ ਚਾਚੇ ਤਾਏ ਸਾਰੇ ਆ ਗਏ ਇਕੱਠੇ ਹੋ ਕੇ।
ਹੂੰ।
ਮੂਹਰੇ ਅਸੀਂ ਵੀ ਖੜੇ ਆ, ਮੈਂ ਉਹਨਾਂ ਦੀਆਂ ਮਿੰਨਤਾਂ ਕਰੀ ਜਾਂਦਾ, ਮੈਂ ਕੋਈ ਨਹੀਂ ਆਪਾਂ ਤੜਕੇ ਕਰ ਲਾਂਗੇ। ਗੱਲਬਾਤ ਜਿਹੜੀ ਹੋਈ ਵੀ ਆਪਾਂ ਜਵਾਕਾਂ ਨੂੰ ਝੜਕਦਾ ਜਿਹੜੀ ਗੱਲ ਆ, ਪਤਾ ਨਹੀਂ ਉਹ ਮਿਲ ਕੇ ਆਏ ਸੀ, ਉਹਨਾਂ ਕੋਲੇ ਬਹੁਤ ਭੈੜੇ ਸੰਦ ਸੀ, ਉਹਨਾਂ ਨੇ ਫਿਰ ਇਹਨਾਂ ਜਵਾਕਾਂ ਨੇ ਮਾਰੀਆਂ ਮੂਰੀਆਂ ਤੇ ਭਰਾ ਨੂੰ ਤਾਂ ਮੇਰੇ ਨੂੰ ਸੜਕ ਤੇ ਹੀ ਮਾਰਤਾ ਉਹਨਾਂ ਨੇ ਥਾਂ ਤੇ।
ਹੂੰ। ਕੀ ਮਾਰਿਆ?
ਉਹਦੇ ਆ ਮਾਰੀ ਗਲਾਰੀ ਜੀ ਆਪਣੇ ਉਹਦੇ ਲੱਗੀ ਹੁੰਦੀ ਹੈ, ਚੈਨ ਜੀ ਲੱਗੀ ਹੁੰਦੀ ਹੈ, ਸਾਈਕਲ ਵਾਲੀ ਨਹੀਂ ਗਲਾਰੀ ਹੁੰਦੀ, ਉਹ ਪੈਪ 'ਚ ਜੜੀ ਵੀ ਸੀਗੀ।
ਕਿੰਨੇ ਕ ਜਾਣੇ ਸੀਗੇ?
ਉਹ ਪਹਿਲਾਂ ਤਾਂ ਸੀਗੇ ਅੱਠ ਦਸ ਜਾਣੇ, ਫਿਰ ਉਹ ਮਾਰ ਕੇ ਉੱਠ ਗਏ ਜੀ।
ਹੂੰ ਹੂੰ
ਅਸੀਂ ਮੇਰੇ ਭਰਾ ਨੂੰ ਲੈ ਗਏ ਮੋਗੇ ਤੇ ਮੇਰੇ ਮੁੰਡੇ ਨੂੰ, ਇਹਨੂੰ ਸਾਰਿਆਂ ਨੂੰ ਲੈ ਗਏ। ਅਸੀਂ ਉੱਥੇ ਮੋਗੇ ਪਹੁੰਚ ਕੇ ਮਗਰੋਂ ਜੀ ਘੱਟੋ ਘੱਟ ਸੱਠ ਪੈਂਹਠ ਬੰਦੇ ਗੱਡੀਆਂ ਤੇ ਆਏ ਆ, ਮੋਟਰਸਾਈਕਲਾਂ ਤੇ ਆਏ ਆ, ਤੇ ਫਿਰ ਤਾਂ ਉਹਨਾਂ ਨੇ ਸਾਰੇ ਪਿੰਡ 'ਚ ਗੇਟ ਕਿਸੇ ਦਾ ਨਹੀਂ ਛੱਡਿਆ, ਤੁਸੀਂ ਜਾ ਕੇ ਵੇਖ ਸਕਦੇ ਹੋ।
ਪਿੰਡ ਦੇ ਵਿੱਚ ਕਹਿੰਦੇ ਕਾਫੀ ਨੁਕਸਾਨ ਹੋਇਆ।
ਹਾਂ, ਕਾਫੀ ਨੁਕਸਾਨ ਹੋਇਆ, ਕਿਸੇ ਦਾ ਗੇਟ ਨਹੀਂ ਛੱਡਿਆ, ਲੋਕਾਂ ਨੂੰ ਅੰਦਰੀ ਕੋਠਾਂ ਚੜਾਇਆ ਜੀ ਇਹਨਾਂ ਨੇ। ਟਰਾਂਸਫਾਰਮ ਦੇ ਉੱਤੇ ਸੰਗਲ ਸੱਟ ਕੇ ਲਾਈਟ ਬੰਦ ਕੀਤੀ ਗਈ ਹੈਗੀ, ਕਿਸੇ ਦਾ ਮੀਟਰ ਨਹੀਂ।
ਅੱਛਾ, ਮਤਲਬ ਕਿ ਇੱਕ ਸਾਜ਼ਿਸ਼ ਦੇ ਨਾਲ ਜਿਹੜਾ ਹੈ।
ਸਾਜ਼ਿਸ਼ ਹੀ ਹੋਊਗੀ, ਮੈਨੂੰ ਕੋਈ ਹੌਸਲਾ ਦੇਵੇ ਮੈਂ ਫੇਰ ਹੀ ਜਾਊਂ, ਮੈਂ ਕੁੱਤੇ ਦੀ ਛੁੱਟੀ ਨਹੀਂ ਮਾਰ ਸਕਦਾ ਗਾ।
ਹੂੰ
ਜੇ ਮੈਨੂੰ ਮਗਰ ਸਪੋਰਟ ਹੋਊਗੀ ਤਾਂ ਹੀ ਮੈਂ ਇੰਨਾ ਕੁਝ ਕਰੂੰਗਾ।
ਹੂੰ
ਹੁਣ ਅਸੀਂ ਤਾਂ ਕਿਸੇ ਨੂੰ ਕਰ ਨਹੀਂ ਸਕਦੇ ਜੀ, ਸਾਡੇ ਮਗਰ ਹੱਥ ਹੀ ਨਹੀਂ ਕੋਈ।
ਹੂੰ ਬੱਚੇ ਆਪਸ ਵਿੱਚ ਪੜ੍ਹਦੇ ਆ ਜੀ ਜਿਹੜੀ ਇਹ
ਇਹ ਜੀ ਪਹਿਲਾਂ ਪੜ੍ਹਦੇ ਸੀ, ਪਹਿਲਾਂ ਪੜ੍ਹਦੇ ਸੀਗੇ, ਇਕੱਠੇ ਰਹਿੰਦੇ ਸੀ। ਚਲ ਮਾੜਾ ਹੈ, ਮਾੜੀ ਮੋਟੀ ਗੱਲ, ਐਡੀ ਖਾਸ ਗੱਲ ਨਹੀਂ ਗੀ ਇਹ।
ਹੂੰ
ਬਸ ਇੰਨੀ ਗੱਲ ਤੇ
ਕੀ ਲੱਗਦਾ ਵੀ ਇਸੇ ਗੱਲ ਨੂੰ ਲੈ ਕੇ ਇੰਨਾ ਮਾਹੌਲ ਵਧਿਆ ਜਿਹੜਾ?
ਪੈਸੇ ਨਹੀਂ ਹੋਊਗਾ ਹੀ, ਹੋਰ ਤਾਂ ਗੱਲ ਵੀ ਨਹੀਂ ਗੀ।
ਹੂੰ
ਪਹਿਲੋਂ ਦੋ ਸਾਲ ਪਹਿਲੋਂ ਬੋਲੇ ਸੀ, ਉਹਦਾ
ਅੱਗੇ
ਇੱਧਰ ਨੂੰ ਅੱਗੇ।
ਰਾਜੀਨਾਮਾ ਹੋ ਗਿਆ ਸੀ ਪਹਿਲੋਂ।
ਕਿਵੇਂ? ਹਾਂਜੀ।
ਇਹ ਪਹਿਲੋਂ ਹੀ ਛੋਟੇ ਬੱਚੇ ਸੀਗੇ, ਉਹ ਲੜੇ ਸੀਗੇ ਜੀ।
ਹੂੰ
ਤੇ ਉਦੋਂ ਬਾਅਦ ਤੇ ਜਦੋਂ ਲੜਾਈ ਹੋ ਕੇ ਇਧਰੋਂ ਅਸੀਂ ਗਏ, ਮੈਨੇ ਮੇਰੇ ਡੈਡੀ ਨੂੰ ਉਹਨਾਂ ਨੇ ਸਿੱਟਤਾ ਸੀਗਾ ਜੀ।
ਹੂੰ
ਉਹਨਾਂ ਨੇ ਸੱਟ ਮਾਰ ਕੇ ਮੁੜ ਕੇ ਮੇਰੇ ਚਾਚੇ ਦੇ ਮੁੰਡੇ ਨੂੰ ਸਿੱਟਤਾ ਜੀ।
ਹੂੰ
ਉਦੋਂ ਬਾਅਦ ਮਾਰੀ ਗਏ ਸੱਟਾਂ, ਜਿਵੇਂ ਜਿਵੇਂ ਬੰਦੇ ਸਾਡੇ ਜਾਈ ਗਏ ਜੀ।
ਹੂੰ।
ਦੋ ਮੇਰੇ ਭਾਈ ਉਹਨਾਂ ਨੇ ਸਿੱਟ ਤੇ ਉੱਥੇ ਥਾਂ ਤੇ ਜੀ।
ਹੂੰ
ਉਹ ਵੀ ਉਹ ਵੀ ਜ਼ਖਮੀ ਹੈ ਜੀ, ਉਹ ਹੁਣ ਫਰੀਦਕੋਟ ਦਾਖਲ ਆ ਜੀ।
ਹੂੰ
ਦੋ ਭਾਈ ਤੇ ਅਹ, ਦੋ ਬੰਦੇ ਹੋਰ ਸੱਟਾਂ ਵੱਜੀਆਂ ਜੀ ਪਿੰਡ 'ਚ ਇੱਧਰ ਸਾਡੇ, ਉਹ ਵੀ ਇੱਧਰ ਮਗਰ ਦੀ ਸਾਈਡ ਹੀ ਹੈ ਜੀ ਘਰ।
ਹੂੰ
ਤੇ ਸਾਨੂੰ ਇਨਸਾਫ ਚਾਹੀਦਾ ਜੀ, ਅਸੀਂ ਇਹੀ ਮੰਗ ਕਰਦੇ ਹਾਂ ਜੀ।
ਹੂੰ। ਹੁਣ ਅੰਕਲ ਦੀ ਮਤਲਬ ਕਿ ਡੈਡ ਬੋਡੀ?
ਹਾਂਜੀ, ਉਹਨਾਂ ਦੀ ਡੈੱਡ ਬੋਡੀ ਮੋਗੇ ਪਈ ਹੈ।
ਅੱਛਾ।
ਹਾਂਜੀ।
ਤੇ ਹੋਰ ਕਿੰਨੇ ਕੁ ਜਾਣਾ ਉੱਥੇ ਜ਼ਖਮੀ ਹੈਗੇ?
ਜ਼ਖਮੀ ਜੀ ਆਪਣੇ ਛੇ ਜਣੇ ਆ ਜੀ ਸਾਰੇ।
ਹੂੰ
ਚਾਰ ਤਾਂ ਮਤਲਬ ਵੀ ਸਾਡੇ ਅਹ, ਤਿੰਨ ਤਾਂ ਸਾਡੇ ਆਪਦੇ ਪਰਿਵਾਰ ਦੇ ਆ ਜੀ, ਇੱਕ ਮੁੰਡਾ ਬਾਹਰੋਂ ਸੀਗਾ ਜੀ, ਉਹ ਵੀ ਜ਼ਖਮੀ ਹੈ, ਤੇ ਦੋ ਹੋਰ ਆ ਜੀ, ਉਹ ਅੱਡ ਆ ਜੀ।
ਹੂੰ। ਹੂੰ ਜਦੋਂ ਮਾਹੌਲ ਇੰਨਾ ਭਖ ਗਿਆ ਸੀ, ਫਿਰ ਆਪਾਂ ਜਾਂ ਤਾਂ ਸਰਪੰਚ ਨੂੰ ਚੇਤਾ ਕਹਿੰਦੇ ਹੁੰਦੇ ਆ, ਫੋਨ ਲਾਉਣੇ ਆ, ਜਾਂ ਫਿਰ ਆਪਾਂ ਪੁਲਿਸ ਪ੍ਰਸ਼ਾਸਨ ਦਾ ਸਾਥ ਲੈਂਦੇ ਹਾਂ, ਫਿਰ ਤੁਸੀਂ ਬੁਲਾਇਆ ਉਹਨਾਂ ਨੂੰ?
ਅਸੀਂ ਤਾਂ ਮੋਗੇ ਜੀ ਪਿੰਡੋਂ ਮੁੰਡਿਆਂ ਨੇ ਲਾਇਆ ਸੀ, MLA ਸਾਹਿਬ ਆਇਆ ਸੀਗਾ ਤੇ ਪੁਲਿਸ ਆਈ ਸੀਗੀ, ਤੇ ਬਾਅਦ ਚ ਦੀ ਗੱਲ ਹੈ ਜਦੋਂ ਗੁੰਡਾਗਰਦੀ ਕਰਨ ਆਏ ਹੈਗੇ ਮਤਲਬ ਬਾਹਲੇ ਬੰਦੇ।
ਹੂੰ ਉਸ ਵਕਤ ਨਹੀਂ ਆਇਆ ਕੋਈ ਪੁਲਿਸ?
ਨਾ, ਉਸ ਵਾਸਤੇ ਜਦੋਂ ਭੱਜ ਗਏ ਉਸ ਤੋਂ ਬਾਅਦ ਆਏ ਹੈਗੇ। ਜਦੋਂ ਉਹ ਆ ਉਹ ਗੁੰਡਾਗਰਦੀ ਕਰਕੇ ਭੱਜ ਗਏ, ਉਦੋਂ MLA ਸਾਹਿਬ ਵੀ ਆਏ ਆ, ਪੁਲਿਸ ਵੀ ਆਈ। ਉਹ ਵੀ MLA ਦੇ ਨਾਲ ਸੀਗੀ ਪੁਲਿਸ, ਵੈਸੇ ਨਹੀਂ ਪੁਲਿਸ ਆਈ।
ਅੱਛਾ।
MLA ਦੇ ਨਾਲ ਸੀਗੀ ਪੁਲਿਸ, ਹਾਂ, ਵੀ ਉਹੀ ਆਈ ਸੀਗੀ, ਉਹ ਪੁਲਿਸ ਨਹੀਂ ਆਈ।
ਜਿਹੜੀ ਉਹਨਾਂ ਦੇ ਨਾਲ ਸਿਕਿਉਰਿਟੀ ਹੁੰਦੀ ਅੱਛਾ, ਉਹ ਨਹੀਂ ਆਈ।
ਹਾਂ।
ਅੰਕਲ, ਇੰਨੀ ਉਮਰ ਹੋ ਗਈ, ਪਹਿਲਾਂ ਕਦੇ ਇਦਾਂ ਦੀ ਕੋਈ ਗੁੰਡਾਗਰਦੀ ਦੇਖੀ ਸੀ ਜਿਵੇਂ ਹੁਣ ਸ਼ਰੇਆਮ ਹੋਈ ਪਈ ਆ ਪਿੰਡਾਂ ਦੇ ਵਿੱਚ?
ਨਹੀਂ ਜੀ, ਵੈਸੇ ਤਾਂ ਜ਼ਿੰਦਗੀ 'ਚ ਵੇਖੀ। ਚੱਲ ਜੇ ਇੱਕ ਦੋ ਘਰਾਂ ਦੀ ਲੜਾਈ ਆ ਵਿੱਚ ਮੈਂ ਹੁੰਦੀ ਆ, ਉਹ ਦੋ ਘਰ ਲੜਦੇ ਆ, ਉਹਨਾਂ ਦੇ ਕਤਲ ਵੀ ਹੋ ਜਾਂਦੇ ਕਈ ਵਾਰੀ, ਮੁੜ ਕੇ ਵਿਚਾਰ ਵੀ ਠਾਣੋ ਠਾਣੀ ਹੋ ਗਏ, ਰਾਜੀਨਾਮੇ ਹੋ ਜਾਂਦੇ ਆ।
ਬਿਲਕੁਲ। ਹੂੰ
ਹੁਣ ਤਾਂ ਜੇ ਕੋਈ ਬੱਚਾ ਲੜ ਪਿਆ ਵਿੱਚ ਮੇ, ਉਹਨਾਂ ਦੇ ਮਾਂ ਪਿਓ ਆ ਗਏ ਤੇ ਇਹ ਦੂਜੇ ਪਰਿਵਾਰ ਦੇ ਮਾਂ ਪਿਓ ਨੂੰ ਮਾਰ ਗਏ।
ਹੂੰ
ਹੁਣ ਚਲ ਉਹ ਉਹ ਨਿਬੜ ਗਿਆ, ਪੰਜ ਸੱਤ ਜਣੇ ਆਏ, ਮਾਰ ਕੇ ਉੱਠ ਗਏ ਉਹਨਾਂ ਦੇ ਬੰਦੇ ਨੂੰ, ਜਵਾਕਾਂ ਦੇ ਸੱਟਾਂ ਮਾਰ ਗਏ, ਇਹ ਲੈ ਕੇ ਭੱਜ ਗਏ ਉਹਨਾਂ ਨੂੰ ਮੋਗੇ, ਉਹ ਕਿਸੇ ਨੇ ਦਾਖਲ ਕਰਾਇਆ, ਕਿਸੇ ਨੂੰ ਕਿਸੇ ਨੇ ਕਰਾਇਆ।
ਹੂੰ ਹੂੰ ਹੂੰ
ਮੁੜ ਕੇ ਇਹਨਾਂ ਦੇ ਦੱਸਣ ਦਾ ਜੀ, ਮੈਂ ਤਾਂ ਪਿੰਡ ਦੇ ਵਿਚਾਲੇ ਘਰ ਆ, ਕਹਿੰਦੇ ਵੀ ਜਣੇ ਵੀ ਪਹਿਲਾਂ ਉਹਨਾਂ ਨੇ ਆ ਕੇ ਤਾਰ ਤੂਰ ਤੇ ਸੰਗਲ ਸਿੱਟਿਆ ਤੇ ਲਾ- ਲਾਟ ਬਹੁਤ ਉੱਚੀ ਨਿਕਲੀ, ਸਾਰੇ ਪਿੰਡ 'ਚ ਚਾਨਣ ਹੋਇਆ।
ਹੂੰ ਅੱਛਾ।
ਮੁੜ ਕੇ ਉਹਨਾਂ ਦੇ ਮੀਟਰ ਮੂਟਰ ਵੱਢੇ, ਕਈਆਂ ਘਰਾਂ ਦੇ ਤਖਤੇ ਵੱਢੇ ਆ, ਕਿਸੇ ਦੇ ਮੋਟਰਸਾਈਕਲ ਵੱਢੇ ਆ।
ਹੂੰ
ਫਿਰ ਤਾਂ ਦੇ ਉਹ ਪੰਜਾਹ ਸੱਠ ਜਾਣੇ, ਇਹਨਾਂ ਦੇ ਦੱਸਣ ਦਾ ਜੀ, ਮੈਂ ਅੱਖੀ ਨਹੀਂ ਵੇਖਿਆ, ਦੱਸਣ ਦੇ ਮੁਤਾਬਕ ਇਹਨਾਂ ਦੇ ਪੰਜਾਹ ਸੱਠ ਬੰਦੇ ਆ ਤੇ ਵੀ ਉਹ ਐ ਕਿਹੜੀ ਵੀਹ ਪੈਂਦੇ, ਕਹਿੰਦੇ ਜਿਹੜਾ ਮੂਹਰੇ ਆ ਗਿਆ ਵੀ ਰਗੜੀ ਚੱਲੋ ਬਸ।
ਹੂੰ ਹੂੰ ਮਤਲਬ ਕਿ ਜਿਹੜਾ ਕੋਈ ਵੀ ਆਉਂਦਾ ਸੀ ਹਰ ਇੱਕ ਦੇ ਸੱਟ ਫੇਟ ਮਾਰ ਜਾਂਦੇ ਸੀ।
ਹਾਂ ਹਾਂ, ਇੱਕ ਉਹ ਖੜੇ ਹੀ ਨਹੀਂ ਕੋਈ ਜੀ, ਸਾਰੇ ਬਾੜ ਵਾਲੇ ਕੋਠਿਆਂ ਤੇ ਚੜ੍ਹ ਕੇ ਲੋਕ ਅੱਗੇ ਲੋਕੀ ਵੇਖ ਕੇ ਤਖਤ ਤੁਖਤੇ ਵੱਢ ਕੇ ਫਿਰ ਮੁੜ ਕੇ ਚੀਕਾਂ ਮਾਰਦੇ, ਗਾਲਾਂ ਕੱਢਦੇ ਫਿਰਦੇ ਸੀਗੇ ਜੀ।
ਹੂੰ
ਇੰਨੀ ਜਾਣੀ ਸੁਣੀ ਸੁਣਾਈ ਗੱਲ ਆ ਜੀ, ਮੈਂ ਅੱਖੀ ਨਹੀਂ ਵੇਖੀ ਐਵੇਂ ਮੈਂ ਕਹਿੰਦਾ, ਮੇਰਾ ਪਿੰਡ 'ਚ ਘਰ ਆ।
ਹੂੰ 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 ਇਦਾਂ ਦਾ ਹੁਣ ਮਾਹੌਲ ਬਣ ਗਿਆ ਪਿੰਡ ਦੇ ਵਿੱਚ, ਗੁੰਡਾਗਰਦੀਆਂ ਸ਼ਰੇਆਮ ਹੋਣ ਲੱਗ ਗਈਆਂ। ਹੁਣ ਕਿਤੇ ਨਾ ਕਿਤੇ ਮਨ ਡਰਦਾ ਹੋਊਗਾ ਹਾਲੇ ਵੀ।
ਮਨ ਤਾਂ ਜੀ ਚੱਲ ਜਿਨ੍ਹਾਂ ਨਾਲ ਬੀਤੀ ਉਹਨਾਂ ਦਾ ਡਰ ਨਾ, ਸਾਡੇ ਵਰਗੇ ਖੇਤੀ ਕਰਦੇ ਉਹ ਨਹੀਂ ਖੇਤ ਜਾ ਸਕਦਾ ਇਕੱਲਾ, ਡਰਦਾ ਵੀ ਅਗਲਾ ਕਹਿੰਦਾ ਵੀ ਕੀ ਪਤਾ ਕੀ ਮਾਹੌਲ ਬਣ ਜੇ।
ਹੂੰ
ਪਰ ਹੁਣ ਪਤਾ ਕੋਈ ਨਹੀਂ ਗਾ ਵੀ ਗੱਲ ਕੀ ਹੈ, ਵੀ ਜਵਾਕਾਂ ਦੀ ਲੜਾਈ ਤੋਂ ਇੱਥੇ ਜਾ ਵੜਿਆ ਕਿ ਵੀ ਊਂ ਕੋਈ ਬਾਹਰੋਂ ਕੋਈ ਗੱਲ ਹੋਈ ਹੈ, ਇਹਦੀ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਹੂੰ
ਜਾਣੀ ਇਹਨਾਂ ਨੇ ਦੱਸਣ ਦੇ ਮੁਤਾਬਕ ਕੋਈ ਜਵਾਕ ਮਾੜੇ ਮੋਟੇ ਲੜੇ ਆ, ਚੁੱਪ ਕਰਕੇ ਘਰੇ ਬਹਿ ਗਏ ਵੀ ਚੱਲ ਕੱਲ੍ਹ ਨੂੰ ਕੋਈ ਕੋਈ ਗੱਲ ਹੋਈ ਤਾਂ ਕਰ ਲਾਂਗੇ। ਉਹ ਉਹਨਾਂ ਦੇ ਜਵਾਕ ਨੇ ਘਰੇ ਦੱਸਤਾ, ਇਹਨਾਂ ਨੇ ਆਖਿਆ ਵੀ ਚੱਲ ਆਪਾਂ ਕਰ ਲਾਂਗੇ ਕੱਲ੍ਹ ਨੂੰ ਗੱਲ, ਜੇ ਜਵਾਕ ਲੜਿਆ ਹੋਵੇ ਜਿਵੇਂ।
ਹੂੰ
ਇਹ ਗੱਲ ਤਾਂ ਜਵਾਕਾਂ ਦੋਵਾਂ ਦੀ ਹੋਈ ਹੈ, ਛੋਟੇ ਪੰਦਰਾਂ ਸਾਲ ਦੇ, ਸੋਲਾਂ ਸਾਲ ਦੇ ਬੱਚੇ ਸੀਗੇ ਆਵੇ ਜਿਵੇਂ।
ਹੂੰ ਹੂੰ
ਪਹਿਲਾਂ ਇਕੱਠੇ ਪੜ੍ਹਦੇ ਸੀਗੇ ਸਾਲ ਪਹਿਲਾਂ, ਹੁਣ ਹਟੇ ਵੇ ਸੀ ਪੜ੍ਹਨੋਂ।
ਚਲੋ ਜੇ ਬੱਚਿਆਂ ਦੀ ਵੀ ਕੋਈ ਛੋਟੀ ਮੋਟੀ ਗੱਲ ਦੀ ਲੜਾਈ ਸੀ, ਪਰ ਜਿਵੇਂ ਇਹਨਾਂ ਨੇ ਕਿਹਾ ਇੱਕ ਗੈਂਗ ਆਇਆ ਪੂਰਾ ਸੱਠ ਪੈਂਹਠ ਮੁੰਡਿਆਂ ਦਾ, ਵੀ ਇੰਨਾ ਸ਼ਰੇਆਮ ਗੁੰਡਾਗਰਦੀ ਹੋਈ ਹੈ, ਵੀ MLA ਦਾ, ਵਿਧਾਇਕ ਦਾ ਆਪਦਾ ਖੁਦ ਦਾ ਪਿੰਡ ਹੈ।
ਹਾਂ,
ਕੀ ਲੱਗਦਾ ਹੈਗਾ ਕਿ ਵੀ ਹੁਣ ਪੁਲਿਸ ਪ੍ਰਸ਼ਾਸਨ ਜਦੋਂ ਇੱਥੇ ਆਈ ਹੈ, ਉਹਨਾਂ ਨੂੰ ਕੋਈ ਕਰਨੀ ਚਾਹੀਦੀ ਹੈ ਕਾਰਵਾਈ ਉਹਨਾਂ ਤੇ?
ਕਾਰਵਾਈ ਤਾਂ ਜੀ ਹੁਣ ਜਿੰਨਾ ਦੀ ਕਿਸੇ ਨੂੰ ਤਿੰਨ ਸੌ ਦੋ ਲੱਗਦੀ ਆ, ਤਿੰਨ ਸੌ ਸੱਤ ਲੱਗਦੀ ਆ, ਛੱਬੀ ਲੱਗਦੀ ਆ, ਉਹ ਜਿੰਨੇ ਬੰਦੇ ਆ ਇਹ ਲਾਉਣੀ ਚਾਹੀਦੀ ਹੈ ਕਿ ਕਿਹੜੇ ਗਾਂਹ ਨੂੰ ਵੀ ਨਾ ਕੋਈ ਗੁ- ਗੁੰਡਾਗਰਦੀ ਕਰਨ ਉੱਠੇ ਮੁੰਡਾ।
ਹੂੰ ਹੂੰ
ਨਹੀਂ ਤਾਂ ਕੱਲ੍ਹ ਨੂੰ ਤਾਂ ਅੱਜ ਦਸ ਉੱਠੇ, ਕੱਲ੍ਹ ਨੂੰ ਵੀਹ ਉੱਠਣਗੇ।
ਹੂੰ
ਕਾਰਵਾਈ ਤਾਂ ਪੂਰੀ ਕਰਨੀ ਚਾਹੀਦੀ ਉਹਨਾਂ ਤੇ, ਇਹ ਤਾਂ ਆਪਾਂ ਵੀ ਸਾਰੇ ਮੰਨਦੇ ਆ ਜੀ।
ਹਾਂ ਹਾਂ, ਉਹਦਾ ਜ਼ਿਆਦਾ ਚੰਬਲ ਜਾਣਗੇ, ਉਹਦਾ ਜ਼ਿਆਦਾ ਚੰਬਲਣਗੇ ਜਦੋਂ ਇੰਨੇ ਭੱਜ ਕੇ ਆ ਜਾਂਦੇ, ਦੋ ਦੂਜੀ ਵਾਰ ਆਏ ਇਹ।
ਹੂੰ ਹੂੰ
ਹੈਂ, ਤੇ ਫਿਰ ਇਹਨਾਂ ਨੂੰ ਜੇ ਹੁਣ ਨਾ ਕੋਈ ਨਸੀਹਤ ਪਈ ਤਾਂ ਫਿਰ ਉਹ ਕੱਲ ਨੂੰ ਹੋਰ ਆ ਜਾਣਗੇ।
ਦੂਜੀ ਵਾਰ ਆਏ ਤੁਸੀਂ, ਪਹਿਲਾਂ ਵੀ ਆਏ ਸੀ ਇਹ?
ਹਾਂ, ਅੱਗੇ ਅੱਗੇ ਉਹਨਾਂ ਦਾ ਗਏ ਆ ਹੁਣ।
ਅੱਛਾ।
ਹੈਂ, ਉਹ ਜੋ ਰਾਮ ਕੇ ਫੌਜੀ ਕੇ ਉਦੋਂ ਉਹਨਾਂ ਨਾਲ ਆਏ ਸੀ ਉਦੋਂ ਵੀ, ਹੈਂ, ਬੰਦੇ ਉਹ ਸੱਦ ਲੈਂਦੇ ਇਸੇ ਤਰ੍ਹਾਂ ਹੀ ਗਾਹ ਦੀ ਗਾਂਹ।
ਕਿੰਨਾਂ ਦੇ?
ਹਾਂ, ਚੰਗਾ ਸੀ।
ਹੂੰ ਜੀ। ਇਧਰ ਆਂਟੀ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਕਿੰਨੇ ਬੱਚੇ ਜੀ ਤੁਹਾਡੇ?
ਤਿੰਨ ਕਾਕੇ ਆ।
ਤਿੰਨ ਬੇਟੇ।
ਹਾਂਜੀ।
ਅੰਕਲ ਕੀ ਕੰਮ ਕਰਦੇ ਸੀ?
ਉਹ ਦਿਹਾੜੀ ਧੱਪੇ ਜਾਂਦੇ ਹੁੰਦੇ ਸੀ।
ਦਿਹਾੜੀ ਦਾ।
ਹਾਂਜੀ।
ਕੀ ਗੱਲ ਦਾ ਪਤਾ ਲੱਗਿਆ ਕੁਛ ਵੀ ਬੱਚਿਆਂ ਦੀ ਕਿਹਨਾਂ ਨਾਲ ਕੋਈ ਲੜਾਈ ਬਾਤ ਗੱਲਬਾਤ ਹੋਈ ਸੀ? ਅੱਜ ਦੇਖੋ ਉਹੀ ਕਮਾਉਣ ਵਾਲਾ ਸੀ, ਉਹ ਵੀ ਨਹੀਂ ਰਿਹਾ ਹਨਾ, ਬੱਚਿਆਂ ਦੀ ਲੜਾਈ ਦੇ ਵਿੱਚ ਅੱਜ।
ਉਸੇ ਦੇ ਸਿਰ ਤੇ ਸੀਗਾ ਜੀ ਸਾਰਾ ਕੁਛ ਹੀ, ਕਬੀਲਦਾਰੀ ਸਾਰੀ।
ਹੂੰ ਹੂੰ ਪਤਾ ਲੱਗਿਆ ਕੁਛ ਗੱਲ ਦਾ ਵੀ ਕੀ ਕਾਰਨ ਬਣੇ?
ਉਹ ਤਾਂ ਲਿਆ। ਕੋਈ ਪਤਾ ਨਹੀਂ ਲੱਗਿਆ ਜੀ, ਬਸ ਬੱਚੇ ਹੀ ਮਾੜਾ ਮੋਟਾ ਵਿੱਚ ਦੀ ਉਹ ਹੋਏ ਸੀਗੇ ਬਹਿਸਬਾਜ਼ੀ, ਤੇ ਮੁੜ ਕੇ ਘਰੇ ਨਹੀਂ ਸਾਨੂੰ ਬੱਚੇ ਨੇ ਇਹਨੇ ਨਹੀਂ ਦੱਸਿਆ ਵੀ ਅਸੀਂ ਲੜੇ ਸੀ ਚਾਹ ਵਿੱਚ ਦੀ ਜਾਂ ਨਹੀਂ ਵਿੱਚ।
ਹੂੰ ਹੂੰ
ਜੇ ਘਰੇ ਦੱਸਦੇ ਮਾੜਾ ਮੋਟਾ ਸਾਨੂੰ ਪਤਾ ਲੱਗਦਾ ਕੋਈ, ਅਸੀਂ ਵੀ ਮਾੜਾ ਮੋਟਾ ਚੁਕੰਨੇ ਹੁੰਦੇ।
ਹੂੰ
ਤੇ ਉਹ ਮੇਰੇ ਘਰ ਵਾਲਾ ਤਾਂ ਦੁੱਧ ਪਵਾਉਣ ਜਾਂਦਾ, ਛੋਟੇ ਛੋਟੇ ਮੇਰੇ ਪੋਤੇ ਆ, ਉਹਨਾਂ ਵਾਸਤੇ ਦੋਜੀ ਤੋਂ ਦੁੱਧ ਪਵਾਉਣ ਜਾਂਦਾ ਸੀ ਉੱਥੇ ਮੋੜ ਤੇ।
ਹੂੰ ਹੂੰ ਹੂੰ
ਤੇ ਉਹ ਮੈਂ ਕਿਹਾ ਚੱਲ ਦੋਜੀ ਦਾ ਟਾਈਮ ਆ, ਤੂੰ ਜਾ ਵੜਾ ਦੁੱਧ ਪਵਾ ਲਿਆ। ਨਾਲੇ ਮੈਂ ਕਿਹਾ ਪਤਾ ਨਹੀਂ ਕਹੀ ਜਾਂਦੇ ਰੌਲਾ ਜਿਹਾ ਪਈ ਜਾਂਦਾ ਵੀ ਚੱਲ ਵੇਖਿਆ, ਜੇ ਸਾਨੂੰ ਪਤਾ ਹੁੰਦਾ ਫੇਰ ਹੀ ਸੀ ਕਿਸੇ ਗੱਲ ਦਾ।
ਹੂੰ ਅੱਛਾ।
ਤੇ ਉਹ ਤਾਂ ਦੁੱਧ ਪਵਾਉਣ ਗਿਆ ਸੀ, ਦੁੱਧ ਪਵਾਏ ਪਾਉਣ ਗਏ ਨੂੰ ਢਾਹ ਲਿਆ ਉਹਨਾਂ ਨੇ, ਉੱਥੇ ਥਾਂ ਤੇ ਹੀ ਮੁਕਾਤਾ ਉਹਨੂੰ ਜੀ।
ਹੂੰ ਹੂੰ ਕੀ ਲੱਗਦਾ ਵੀ ਇਹ ਉਹੀ ਬੰਦੇ ਮੁੰਡੇ ਨੇ ਹੈਗੇ ਆ ਜਿਨ੍ਹਾਂ ਨਾਲ ਤੁਹਾਡੇ ਬੱਚੇ ਦੀ ਲੜਾਈ ਸੀਗੀ?
ਹਾਂ, ਉਹੀ ਆ ਜੀ।
ਉਹੀ ਆ।
ਹਾਂ, ਕਿਉਂਕਿ ਪਿੰਡ ਦੇ ਨੂੰ ਅਗਲਾ ਜਾਣਦਾ ਹੀ ਹੁੰਦਾ, ਜਦੋਂ ਫਿਰ ਇੱਕ ਦੂਜੇ ਦਾ ਨਾਂ ਤਾਂ ਪਤਾ ਹੀ ਹੁੰਦਾ, ਖਾਸ ਕਰਕੇ ਪਿੰਡ ਦੇ ਹੀ ਆ, ਤੇ ਅੱਧੇ ਬਾਹਰੋਂ ਸੀਗੇ ਉਹਨਾਂ ਦੇ।
ਹੂੰ ਹੂੰ
ਹਾਂ, ਨਾ ਸਾਰਿਆਂ ਨੂੰ ਸਾਨੂੰ ਪਤਾ, ਤੇ ਵੀ ਜਿਹੜੇ ਮਗਰੋਂ ਮੰਡੀਰ ਲਿਆ ਉਹ ਬਾਹਰੋਂ ਲਿਆਏ ਆ।
ਬਾਹਰੋਂ ਲੈ ਕੇ ਆਏ।
ਹਾਂ, ਬਾਹਰੋਂ ਲੈ ਕੇ ਆਏ ਆ, ਬਾਹਰੋਂ ਲਿਆ ਕੇ ਕਰਕੇ ਇੰਨੀ ਪਿੰਡ 'ਚ ਤਾਂ ਅੱਗ ਮਚਾਈ ਆ ਉਹਨਾਂ ਨੇ।
ਹੂੰ ਜੇ ਤੁਹਾਡੇ ਬੱਚਿਆਂ ਅ, ਤੁਹਾਡੇ ਬੇ- ਵੀਰੇ ਦੇ ਨਾਲ ਲੜਾਈ ਸੀ ਉਹਨਾਂ ਦੀ, ਫਿਰ ਉਹਨਾਂ ਨੇ ਤੁਹਾਡੇ ਇਕੱਲੇ ਪਰਿਵਾਰ ਦਾ ਨੁਕਸਾਨ ਕਰਨਾ ਸੀ, ਫਿਰ ਉਹਨਾਂ ਨੇ ਇੰਨੇ ਘਰਾਂ ਦਾ ਨੁਕਸਾਨ ਕਿਉਂ ਕੀਤਾ?
ਉਹਨਾਂ ਨੇ ਇਹ ਗੱਲ ਕਹੀ ਹੈ ਜੀ, ਸੋਨੀ ਸਿੰਘ ਨੇ, ਥਾਣੇ ਸਿੰਘ ਨੇ ਇਹ ਗੱਲ ਕਹੀ ਆ ਵੀ ਤਿੰਨ ਇਹਦੇ ਮੁੰਡੇ ਸਿਕੰਦਰ ਸਿੰਘ ਦੇ ਤੇ ਚੌਥਾ ਇਹ, ਵੀ ਇਹ ਮਾਰ ਕੇ ਜਾਣੇ ਆ, ਖਪਾ ਕੇ ਜਾਣੇ ਆ ਜੀ ਅੱਜ ਇਹ।
ਉਹਨੇ ਡਰਦੇ ਨੇ ਵੀ ਅਸੀਂ ਤਾਂ ਸੱਥਰ ਵਸਾਉਣੇ ਹੀ ਆ ਅੱਜ।
ਸੋਨੀ ਸਿੰਘ ਨੇ ਇਹ ਗੱਲ ਕਹੀ ਹੈ ਜੀ। ਹਾਂਜੀ।
ਅੱਛਾ, ਇਹ ਸੋਨੀ ਸਿੰਘ ਕੌਣ?
ਸੋਨੀ ਸਿੰਘ ਜੀ ਇਹਨਾਂ ਦਾ, ਇਹਨਾਂ ਦੇ ਮੰਨ ਕੇ ਚੱਲ ਸਾਡੂ ਹੀ ਲੱਗਦਾ ਥਾਣੇ ਸਿੰਘ ਦਾ ਜੀ।
ਉਹਨਾਂ ਦੇ
ਦੋ ਇਹਨਾਂ ਦੇ ਬੇਟੇ ਆ, ਇਹਨਾਂ ਨੇ ਕਤਲ ਕੀਤਾ ਸਰੇਆਮ, ਮੇਰੇ ਪਿਓ ਨੂੰ ਉੱਥੇ ਸੁੱਟ ਕੇ ਗਏ ਆ ਜੀ ਮਾਰ ਕੇ ਇਹ।
ਹੂੰ
ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ, ਨਹੀਂ ਸਾਡੇ ਮਨ ਨੂੰ ਸ਼ਾਂਤੀ ਨਹੀਂ ਆਉਣੀ ਉਹਨਾਂ
ਹੂੰ
ਉਹਨਾਂ ਚਿਰ ਅਸੀਂ ਸੰਸਕਾਰ ਕਰਨਾ ਨਹੀਂ, ਭਲਾ ਮੇਰਾ ਦੋ ਮਹੀਨੇ ਬੰਦਾ ਰੁਲਦਾ ਰਵੇ ਉੱਥੇ, ਤੇ ਪਰ ਸਾਨੂੰ ਕੋਈ ਮਿਲਣਾ ਚਾਹੀਦਾ ਹਿਸਾਬ ਕਿਤਾਬ ਉਹਨਾਂ ਦਾ,
ਉਹਨਾਂ ਟਾਈਮ ਅਸੀਂ ਸੰਸਕਾਰ ਨਹੀਂ।
ਹੂੰ ਅੰਮ੍ਰਿਤਪਾਲ MLA ਆਏ ਫਿਰ ਤੁਹਾਡੇ ਨਾਲ ਕੋਈ ਦੁੱਖ ਸੁੱਖ ਸਾਂਝਾ ਕਰਕੇ ਗਏ ਜਾਂ ਕੁਛ
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਅੰਮ੍ਰਿਤਪਾਲ ਹਾਂਜੀ, ਉਹ ਆਏ ਸੀਗੇ ਜੀ, ਉਹ ਲੜਾਈ ਹੋਣ ਤੋਂ ਬਾਅਦ ਆਏ, ਘਰ ਘਰ ਵੇਖ ਕੇ ਗਏ ਤੇ ਸਾਰੇ ਜਿੰਨੇ ਘਰਾਂ ਦੇ ਗੇਟ ਵੱਢੇ ਸੀਗੇ ਦੇਖ ਕੇ ਗਏ ਜੀ।
ਵਿਸ਼ਵਾਸ ਦਵਾਇਆ ਉਹਨਾਂ ਨੇ? ਹੂੰ
ਇੱਥੇ ਵੀ ਆਏ ਸੀਗੇ ਜੀ ਤੇ ਉਹਨਾਂ ਨੇ ਸਾਨੂੰ ਵੀ ਪੂਰੇ ਵਿਸ਼ਵਾਸ ਨਾਲ ਕਿਹਾ ਸੀਗਾ ਵੀ ਤੁਹਾਨੂੰ ਇਨਸਾਫ ਮਿਲੂਗਾ ਜੀ, ਵੀ ਸਾਨੂੰ ਦੋ ਦਿਨ ਦਿਓ, ਵੀ ਵੋਟਾਂ ਦਾ ਕਰਕੇ ਪੁਲਿਸ ਉੱਧਰ ਲੱਗੀ ਹੋਈ ਹੈ ਤਾਂ ਕਰਕੇ ਜੀ ਉਹਨਾਂ ਨੇ ਸਾਨੂੰ ਕਿਹਾ ਸੀਗਾ ਜੀ ਇਨਸਾਫ ਮਿਲੂਗਾ ਜੀ।
ਹੂੰ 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 ਹੂੰ
ਇਹ ਗੱਲ।
ਪੁਲਿਸ ਪ੍ਰਸ਼ਾਸਨ ਕਦੋਂ ਆਉਂਦਾ? ਪਹਿਲਾਂ ਆਉਂਦਾ ਜਦੋਂ ਗੁੰਡਾਗਰਦੀ ਪਿੰਡ ਦੇ ਵਿੱਚ ਹੁੰਦੀ ਹੈ ਕਿ ਬਾਅਦ ਵਿੱਚ ਆਉਂਦਾ?
ਬਾਅਦ ਵਿੱਚ ਹੁੰਦੀ ਹੈ ਇਹ।
ਬਾਅਦ ਵਿੱਚ ਆਉਂਦਾ।
ਹਾਂ, ਬਾਅਦ ਵਿੱਚ ਹੁੰਦੀ ਹੈ।
ਕੀ ਲੱਗਦਾ ਸੀ ਵੀ ਪੁਲਿਸ ਪ੍ਰਸ਼ਾਸਨ ਦੀ ਪਹਿਲਾਂ ਲੋੜ ਸੀ, ਸ਼ਾਇਦ ਇੰਨਾ ਨਾ ਨੁਕਸਾਨ ਹੁੰਦਾ, ਸ਼ਾਇਦ ਅੱਜ ਇਹਨਾਂ ਦਾ ਫਾਦਰ ਸਾਹਿਬ ਵੀ ਘਰੇ ਹੁੰਦਾ?
ਪੁਲਿਸ ਤਾਂ ਮਗਰੋਂ ਆਈ ਆ ਮੈਡਮ, ਜਦੋਂ ਇਹ ਹੋ ਗਿਆ ਕੰਮ।
ਹੂੰ
ਕਿਤੇ ਮਗਰੋਂ ਆਈ ਆ, ਸਰਪੰਚ ਵੀ ਕਿਤੇ ਮਗਰੋਂ ਆਇਆ ਗਾ।
ਹੂੰ
ਕੋਈ ਨਹੀਂ ਪਹੁੰਚਿਆ, ਕੋਈ ਨਹੀਂ। ਜਦੋਂ ਉਹ ਹੋ ਗਿਆ ਕੰਮ, ਲੈ ਗਏ, ਮ- ਸੱਟਾਂ ਫੇਟਾਂ ਮਾਰ ਕੇ ਫੇਰ ਆ ਗਏ ਉਹ, ਫੇਰ ਖੜੇ ਆ ਕੇ।
ਫੇਰ ਆ ਕੇ ਖੜੇ।
ਹਾਂ।
ਪਰ ਹੁਣ ਕਿਤੇ ਨਾ ਕਿਤੇ ਮਨ ਡਰਦਾ ਵੀ ਨਿੱਕੀ ਜਿਹੀ ਗੱਲ ਪਿੱਛੇ ਇੰਨੇ ਨੁਕਸਾਨ ਹੋ ਗਿਆ ਵੀ ਹੁਣ ਕਿਤੇ ਬਾ- ਘਰੋਂ ਬਾਹਰ ਨਿਕਲਦਾ
ਲੱਗਦਾ ਡਰ, ਲੱਗਦਾ ਹੁਣ ਵੀ ਲੱਗਦਾ ਡਰ। ਹਾਂ, ਡਰ ਆ ਮੇਰਾ ਬੰਦਾ ਮ- ਮੁੰਡਾ ਕਿਤੇ ਉਹ- ਇਹਨਾਂ ਨੂੰ ਨਾ ਕੋਈ ਕੋਈ ਨੁਕਸਾਨ ਕਰ ਜਾਣ, ਲੱਗਦਾ ਡਰ। ਹਾਂ, ਚਾਰ ਤਾਂ ਸਾਡੇ ਜ਼ਖਮੀ ਕੀਤੇ ਪਏ ਅੱਗੇ, ਉਹ ਤਾਂ ਬੋਲਦਾ ਹੀ ਨਹੀਂ ਮੇਰਾ ਮੁੰਡਾ ਤਾਂ ਜਮਾਂ ਹੀ ਵੱਡਾ ਟੁੱਕਿਆ ਪਿਆ ਤਾਂ। ਹਾਂ।
ਅੱਛਾ, ਤੁਹਾਡੇ ਬੇਟੇ ਤੇ ਵੀ ਕਾਫੀ ਸੱਟਾਂ
ਹਾਂ, ਕਾਫੀ ਸੱਟਾਂ ਮੇਰੇ ਮੁੰਡੇ ਤੇ ਵੀ।
ਹੁਣ ਕਿੱਥੇ ਦਾਖਲਾ ਹੋ?
ਫਰੀਦਕੋਟ ਦਾਖਲਾ। ਹਾਂ।
ਕਿੰਨੇ ਜਾਣੇ ਦਾਖਲ ਹੁਣ ਇਸ ਵਕਤ?
ਦੋ, ਇੱਕ ਤਾਂ ਵੱਡਾ ਮੁੰਡਾ ਮੇਰਾ, ਇੱਕ ਛੋਟਾ ਮੁੰਡਾ, ਇੱਕ ਮੇਰਾ ਮੁੰਡਾ ਗਾ। ਹਾਂ, ਚਾਰ ਜਣੇ ਆ ਸਾਡੇ। ਹਾਂ।
ਤੇ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਕਿੰਨੇ ਘਰਾਂ ਦਾ ਟੋਟਲ ਨੁਕਸਾਨ ਹੋਇਆ?
ਉਹ ਤਾਂ ਮੈਡਮ ਤੁਹਾਨੂੰ ਦਿਖਾ ਲਿਆਵਾਂਗੇ ਅਸੀਂ।
ਅਠਾਰਾਂ ਘਰ ਹੋਣੇ।
ਪੰਦਰਾਂ ਤੋਂ ਅਠਾਰਾਂ।
ਹਾਂ,
ਹਾਂ, ਜਾ ਕੇ ਚੈੱਕ ਕਰ ਸਕਦੇ ਪੰਦਰਾਂ ਤੋਂ ਅਠਾਰਾਂ ਘਰ ਹੈਗੇ ਜੀ ਤੇ ਦੋ ਤਿੰਨ ਮੋਟਰਸਾਈਕਲ ਭੰਨੇ ਗਏ ਜੀ।
ਚੈੱਕ ਕਰ ਸਕਦੇ।
ਜੇ ਪੁਲਿਸ ਪ੍ਰਸ਼ਾਸਨ ਬਾਅਦ ਚ ਆਉਂਦਾ, ਉਹਨਾਂ ਨੇ ਕੀ ਕਿਹਾ ਵੀ ਹੁਣ ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਊਗਾ ਜਾਂ ਕੁਝ ਪਤਾ ਲੱਗਿਆ ਉਹਨਾਂ ਬੰਦਿਆਂ ਬਾਰੇ ਪੁਲਿਸ ਨੂੰ?
ਪਤਾ ਹੀ ਮੇਰੇ ਤੋਂ ਬਿਆਨ ਸੁਣੋ ਜੀ।
ਉਹਨਾਂ ਨੂੰ ਪਤਾ।
ਹੂੰ।
ਅਸੀਂ MLA ਸਾਹਿਬ ਕੋਲੇ ਗਏ ਸੀਗੇ। MLA ਸਾਹਿਬ ਕਹਿੰਦਾ ਵੀ ਮੈਨੂੰ ਪਤਾ ਵੀ ਕਿੱਥ- ਕਿੱਥੋਂ ਕਿੱਥੋਂ ਦੇ ਮੁੰਡੇ ਆ, ਦਸ ਇੱਥੋਂ ਦੇ ਮੁੰਡੇ, ਦਸ ਇੱਥੋਂ ਦੇ ਆ। ਜੀ ਇੰਨਾ ਪਤਾ ਹੀ ਹੈ ਜੇ ਉਹਨਾਂ ਨੂੰ ਫੜਿਆ ਕਿਉਂ ਨਹੀਂ ਜਾਂਦਾ ਗਾ? ਜੇ MLA ਸਾਹਿਬ ਨੂੰ ਪਤਾ ਵੀ ਇੱਥੋਂ ਦੇ ਗੈਂਗਸਟਰ ਆ ਇਹ, ਤੇ ਫਿਰ ਫੜ ਲਵੇ ਉਹਨਾਂ ਨੂੰ।
ਕੀ ਕਾਰਨ ਸਮਝਦੇ ਫਿਰ ਫੜਦੇ ਕਾਹਤੋਂ?
ਉਹ ਤਾਂ ਫਿਰ ਉਹਨਾਂ ਨੂੰ ਪਤਾ ਹੋਊਗਾ ਜੀ।
ਹੂੰ।
ਜਦੋਂ ਸਾਨੂੰ ਉਹ ਕਹਿੰਦਾ ਵੀ ਮੈਨੂੰ ਪਤਾ ਕਿੱਥੋਂ ਕਿੱਥੋਂ ਦੇ ਬੰਦੇ, ਤੇ ਫਿਰ ਉਹ ਫੜਾ ਫੜ ਵੀ ਸਕਦਾ ਗਾ।
ਤੁਹਾਡੇ ਸਾਹਮਣੇ ਕਿਹਾ ਗਿਆ?
ਹਾਂਜੀ, ਅਸੀਂ ਸਾਰਾ ਪਿੰਡ ਹੀ ਗਏ ਸੀ ਘਰੇ ਉਹਦੇ ਮਿਹਨਤ ਕਰਨ ਵੀ ਸਾਡੀ ਹੈਲਪ ਕਰੋ।
ਹੂੰ।
ਉਹ ਕਹਿੰਦਾ ਮੈਨੂੰ ਪਤਾ ਕਿੱਥੋਂ ਕਿੱਥੋਂ ਦੇ ਬੰਦੇ ਆ, ਕਿਹੜੇ ਕਿਹੜੇ ਹੈਗੇ, ਤੇ ਫਿਰ ਬੰਦੇ ਤਾਂ ਫੜੇ ਨਹੀਂ ਗਏ।
ਉਹਨਾਂ ਨੇ ਅੱਜ ਦੀ ਦਿਹਾੜੀ ਦਿੱਤੀ ਆਪਾਂ ਨੂੰ, ਕੱਲ ਨੂੰ ਆਪਾਂ ਧਰਨਾ ਲਾ ਰਹੇ ਹਾਂ ਜਾ ਕੇ।
ਅੱਛਾ, ਕਿੱਥੇ ਲਾ ਰਹੇ ਹੋ ਧਰਨਾ ਤੁਸੀਂ?
ਹਾਂਜੀ, MLA ਸਾਹਿਬ ਨੇ ਜੀ ਸਾਨੂੰ ਦੋ ਦਿਨ ਦਿੱਤੇ ਸੀਗੇ ਜੀ, ਮੰਗੇ ਸੀਗੇ ਉਹਨਾਂ ਨੇ। ਦੋ ਦਿਨਾਂ ਬਾਅਦ ਅਸੀਂ ਕੱਲ ਨੂੰ ਜੇ ਸਾਡੀ ਕੋਈ ਨਹੀਂ ਗੱਲਬਾਤ ਨਾ ਦਸ ਵਜੇ ਤਾਈਂ ਇਹਨਾਂ ਨੇ ਗਿਆਰਾਂ ਵਜੇ ਤਾਈਂ ਇਹਨਾਂ ਨੇ ਸੁਣਵਾਈ ਕੀਤੀ ਜੀ, ਕੋਈ ਨਾ ਬੰਦੇ ਅਰੈਸਟ ਕੀਤੇ, ਅਸੀਂ ਥਾਣੇ ਮੂਹਰੇ ਜਾ ਕੇ ਧਰਨਾ ਲਾਵਾਂਗੇ ਜੀ। ਸਾਡਾ ਸਾਰਾ ਪਿੰਡ ਹੀ ਸਾਥ ਦੇ ਰਿਹਾ ਜੀ ਸਾਨੂੰ, ਸਾਰੇ ਸਾਰਾ ਨਗਰ ਸਾਡਾ ਸਾਨੂੰ ਕਹਿ ਰਹੇ ਕਹਿ ਰਹੇ ਜੀ ਤੁਹਾਡੇ ਨਾਲ ਆ, ਅਸੀਂ ਡਟ ਕੇ ਮੁਕਾਬਲਾ ਕਰਾਂਗੇ ਜੀ ਅਸੀਂ।
ਮੈਂ ਨਾ ਇੱਕ ਗੱਲ ਹੋਰ ਹੈਗੀ, ਪੁਲਿਸ ਆਈ ਸੀਗੀ ਹੁਣ।
ਅੱਛਾ।
ਉਹ ਕਹਿੰਦੇ ਜੀ ਪੋਸਟਮਾਰਟਮ ਕਰਾਓ ਹੁਣ, ਚੱਲੋ ਮੈਂ- ਲੈ ਲੈ ਕੇ ਸਾਡੇ ਨਾਲ। ਮੈਨੂੰ ਕਹਿੰਦੇ, ਮੈਂ ਕਿਹਾ ਮੈਂ ਕਿਉਂ ਲਿਆ, ਤੂੰ ਬੰਦੇ ਅਰੈਸਟ ਕਰੋ। ਮੈਂ ਕਿਹਾ ਉਹ ਬਸ ਦੋ ਚਾਰ ਦਿਨ ਦੇ ਦਿਓ ਸਾਨੂੰ।
ਹਾਂ। ਅੱਛਾ।
ਤੁਸੀਂ ਦੱਸੋ ਵੀ ਉਹ ਜ਼ਰੂਰੀ ਹੈ ਕਿ ਪੋਸਟਮਾਰਟਮ ਜ਼ਰੂਰੀ ਹੈ?
ਪਰਚਾ ਹੋਇਆ, ਕਾਰਵਾਈ।
ਅਗੇ ਪਰਚਾ ਹੋਇਆ, ਤੁਸੀਂ ਅਸੀਂ ਇੱਧਰੋਂ ਵਿਹਲੇ ਹੋ ਕੇ ਫੇਰ ਅਸੀਂ ਉਹਨਾਂ ਨੂੰ ਫੜ ਗਏ।
ਅੱਛਾ।
ਐਂ ਬੋਲ ਕੇ ਗਏ।
ਤੁਹਾਨੂੰ ਕਹਿੰਦੇ ਵੀ ਇਹਦਾ ਸੰਸਕਾਰ ਕਰ ਦੋ?
ਹਾਂ ਹਾਂ, ਉਹ ਹੁਣ ਕਹਿੰਦੇ ਜੀ ਨਾਲ ਚਲੋ ਆਪਾਂ ਲੈ ਕੇ ਆਉਣੇ ਹੈਗੇ।
ਅੱਛਾ।
ਫੇਰ ਕਹਿੰਦੇ ਅਸੀਂ ਉੱਧਰੋਂ ਵਿਹਲੇ ਆਵਾਂਗੇ, ਫੇਰ ਅਸੀਂ ਬੰਦੇ ਫੜਾਂਗੇ।
ਅੱਛਾ, ਕਿਤੇ ਨਾ ਕਿਤੇ ਲੱਗਦਾ ਵੀ ਪੁਲਿਸ ਵੀ ਤੁਹਾਨੂੰ ਘੁਮਾ ਰਹੀ ਹੈ।
ਘੁਮਾ ਹੀ ਰਹੀ ਹੈ ਫਿਰ, ਜਦੋਂ ਜਦੋਂ ਸੰਸਕਾਰ ਹੋ ਗਿਆ ਉਦੋਂ ਉੱਥੇ ਆ ਜਾਣਗੇ ਜੀ ਉਹ। ਹੁਣ ਲੱਭਦੇ ਨੇ ਉਹਨਾਂ ਨੂੰ।
ਇਹਦਾ ਹੁਣ ਤੁਸੀਂ ਦੇਖ ਲਓ।
ਅਸੀਂ ਸਕੀਰੀਆਂ ਦੱਸਦੇ ਫਿਰ ਗਏ ਮੈਡਮ, ਇਹ ਕਿੱਥੇ ਦੇਣਾ ਹਨਾ ਵੀ ਨਾ ਤਾਂ ਸਾਡਾ ਬੰਦਾ ਮੁੱਕ ਗਿਆ, ਨਾ ਸਾਡੇ ਬੱਚੇ ਦਾ ਜ਼ਖਮੀ ਹੋ ਗਏ ਆ, ਹੁਣ ਅਸੀਂ ਕਿੱਥੋਂ ਦੇਣ ਦੀਏ?
ਹੂੰ ਹੂੰ ਹੂੰ
ਉਹ ਕਹਿੰਦੇ ਸਾਡੇ ਸਕੀਰੀਆਂ ਦੱਸੋ।
ਉਹ ਤਾਂ ਅੱਗੋਂ ਸਾਨੂੰ ਕਹਿ ਰਹੇ ਜੀ ਸਾਡੇ ਨਾਲ ਤੁਰੋ, ਸਾਨੂੰ ਇਹਨਾਂ ਦੀਆਂ ਸਕੀਰੀਆਂ ਦੱਸੋ ਕਿੱਥੇ ਆ, ਵੀ ਅਸੀਂ ਫੇਰ ਫੜਾਂਗੇ ਜੀ। ਇਹ ਕਹਿ ਰਹੇ ਆ ਜੀ ਗੱਲ ਸਾਨੂੰ।
ਪੁਲਿਸ ਪ੍ਰਸ਼ਾਸਨ?
ਹਾਂਜੀ, ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਜੀ।
ਹੂੰ ਹੂੰ
ਇਹ ਦੱਸੋ ਵੀ ਅਸੀਂ ਆਪਦਾ ਇੱਧਰ ਆਪਦਾ ਸੈਟਿੰਗ ਕਰਕੇ ਕਿ ਅਸੀਂ ਆਪਦੇ ਉਹ ਜਿਹੜੇ ਤਿੰਨ ਚਾਰ ਉਹ ਜ਼ਖਮੀ ਕਰਕੇ ਉੱਥੇ।
ਤੁਹਾਨੂੰ ਕੀ ਲੱਗਦਾ ਇਹ ਕੰਮ ਤੁਹਾਡਾ ਹੈ ਕਿ ਪੁਲਿਸ ਦਾ ਹੈ?
ਇਹ ਪੁਲਿਸ ਦਾ ਕੰਮ ਆ ਜੀ, ਸਾਡਾ ਥੋੜੀ ਕੰਮ ਆ। ਜੇ ਸਾਡਾ ਹੁੰਦਾ ਸਾਨੂੰ ਦੱਸਣ, ਫਿਰ ਅਸੀਂ ਭਾਲ ਲੈਂਦੇ ਆ।
ਫਿਰ ਤਾਂ ਹੁਣ ਮੁਕਾ ਹੀ
ਹੂੰ
ਅਸੀਂ ਜੇ ਅ- ਸਾਨੂੰ ਜੇ ਪਤਾ
ਦੇਣਾ ਸੀ, ਫਿਰ ਤਾਂ ਨਾਲ ਦੀ ਨਾਲ ਹੀ ਮੁਕਾ ਦੇਣੇ ਸੀ ਜੀ।
ਹੂੰ
ਅਸੀਂ ਜੇ ਅਸੀਂ ਜੀ ਭਾਲ ਲਏ ਫਿਰ ਕੰਮ ਬਾਹਲਾ ਔਖਾ ਹੋ ਜਾਊਗਾ, ਫਿਰ ਕੰਮ ਭੈੜੇ ਹੋਣਗੇ।
ਹੂੰ
ਸਾਡਾ ਵੀ ਦਿਲ ਹੀ ਪੁੱਛਿਆ ਜਾਣ ਦਾ ਕਿਵੇਂ ਅਸੀਂ ਜਿਗਰਾ ਕਰੀ ਬੈਠੇ ਆ ਘਰੇ।
ਜੀ। ਸੋ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਉਸ ਪਰਿਵਾਰ ਦੇ ਵਿੱਚ ਬੈਠੇ ਆ ਜਿਨ੍ਹਾਂ ਨੇ ਆਪਣਾ ਇੱਕ ਇੱਥੋਂ ਦਾ ਜਿਹੜਾ ਇਹਨਾਂ ਬੱਚਿਆਂ ਦਾ ਪਿਤਾ ਹੈਗਾ ਏ, ਉਹਦੀ ਡੈਥ ਹੋ ਚੁੱਕੀ ਹੈ ਜਿਹੜੀ ਗੁੰਡਾਗਰਦੀ ਹੋਈ ਸੀ। ਪਰ ਪਰਿਵਾਰ ਦਾ ਕਹਿਣਾ ਕਿ ਅਸੀਂ ਉਹਨਾਂ ਚਿਰ ਉਹਨਾਂ ਦਾ ਅੰਤਮ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਡੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਉਹਨਾਂ ਨੇ ਅੰਮ੍ਰਿਤਪਾਲ MLA ਦੇ ਘਰ ਜਾ ਕੇ ਵੀ ਮਦਦ ਦੀ ਗੁਹਾਰ ਲਾਈ ਸੀ। ਉਹਨਾਂ ਨੇ ਵੀ ਇਹਨਾਂ ਨੇ ਕਿਹਾ ਕਿ ਉਹਨਾਂ ਦਾ ਵੀ ਕਹਿਣਾ ਹੈਗਾ ਏ ਕਿ ਸਾਨੂੰ ਬੰਦਿਆਂ ਦਾ ਪਤਾ। ਫਿਰ ਇਹ ਕਹਿੰਦੇ ਉਹਨਾਂ ਨੇ ਜੇਕਰ MLA ਸਾਹਿਬ ਨੂੰ ਬੰਦਿਆਂ ਦਾ ਪਤਾ ਤਾਂ ਬੰਦੇ ਕਿਉਂ ਨਹੀਂ ਫੜੇ ਜਾ ਰਹੇ? ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੀ ਇਹ ਕਹਿੰਦੇ ਸਾਨੂੰ ਟਾਲ ਮਟੋਲ ਕਰਦੀ ਪਈ ਹੈਗੀ ਆ। ਪਰ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਪਰਿਵਾਰ ਨੂੰ ਇਨਸਾਫ ਮਿਲਦਾ, ਕਿ ਜਿਹੜੇ ਉਹ ਸੱਠ ਨੌਜਵਾਨ ਜਿਹੜੇ ਹੈਗੇ ਗੁੰਡਾਗਰਦੀ ਕਰਕੇ ਗਏ ਆ, ਕੀ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ? ਇਹ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਜੁੜੇ ਰਹੋ Awaaz Punjab Di ਚੈਨਲ ਦੇ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਅਸੀਂ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਹੋਈ ਹੈ।
ਇਹ ਘਟਨਾ ਤਕਰੀਬਨ ਅੱਠ ਸਾਢੇ ਅੱਠ ਦੀ ਟਾਈਮ ਹੀ ਹੋਇਆ ਸੀਗਾ।
ਹੂੰ
ਤੇ ਉਧਰਲੀ ਘਟਨਾ ਹੈਗੀ ਉਹ ਵੀ ਤਕਰੀਬਨ ਅੱਠ ਸਾਢੇ ਅੱਠ ਦੀ ਤਕਰੀਬਨ ਪਹਿਲਾਂ ਹੀ ਸਾਢੇ ਕੁ ਸੱਤ ਦੇ ਉਹ ਜਿਹੜਾ ਗਰੀਬ ਸੀ ਜਿਹੜਾ ਉਹ ਦੁੱਧ ਪਾਉਣ ਆਇਆ ਸੀ।
ਹੂੰ ਅੱਛਾ, ਜਿਹੜੇ ਅੰਕਲ ਦੀ ਮੌਤ ਹੋਈ ਹੈ।
ਹਾਂਜੀ, ਤੇ ਕੁਦਰਤੀ ਇਹ ਪੰਦਰਾਂ ਵੀਹ ਜਣੇ ਬੰਦੇ ਸੀ ਇੱਧਰ ਜਿਹੜੇ ਆਏ ਹੈਗੇ ਡਾਂਗਾ ਵਰਸੇ ਲੈ ਕੇ, ਤੇ ਉਹਨਾਂ ਨੇ ਇੱਕੋ ਦਮ ਹਵਾ ਹਮਲਾ ਬੋਲਤਾ ਜੀ।
ਹੂੰ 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 ਹੂੰ
ਜਿਵੇਂ ਤੁਸੀਂ ਵੀਡੀਓ ਵੇਖ ਲਈ, ਜਿਹੜਾ ਸਾਰਾ ਕੁਝ ਰਿਕਾਰਡਿੰਗ ਹੋਇਆ ਵਾ।
ਹੂੰ
ਤੇ ਉਹ ਜਿਹੜਾ ਗਰੀਬ ਸੀ ਉਹਦੇ ਸਿਰ 'ਚ ਕੋਈ ਸੱਟ ਵੱਜੀ, ਉਹ ਇੱਧਰ ਨੂੰ ਭੱਜ ਕੇ ਆ ਗਿਆ ਖੰਭੇ ਕੇ, ਉੱਥੇ ਡਿੱਗ ਪਿਆ। ਮੁੜ ਕੇ ਇੱਕ ਦੋ ਵਾਰੀ ਉਹਦੇ ਹੋਰ ਮਾਰੀ, ਉਹਦੀ ਤਾਂ ਉੱਥੇ ਹੀ ਮੌਤ ਹੋ ਗਈ ਜੀ।
ਹੂੰ ਹੂੰ
ਤੇ ਤਿੰਨ ਚਾਰ ਦਿਨ ਹੋਰ ਸੱਟਾਂ ਜੀ। ਮੁੜ ਕੇ ਜਦੋਂ ਇੱਧਰ ਨਿਬੜ ਗਿਆ ਕੰਮ, ਮੁੜ ਕੇ ਫਿਰ ਇੱਕਦਮ ਲਲਕਾਰੇ ਮਾਰਨ ਲੱਗ ਗਏ, ਰੌਲਾ ਪਾਉਣ ਲੱਗ ਗਏ, ਬੜੇ ਗ- ਗਾਲਾਂ ਕੱਢੀਆਂ ਸੜੀਆਂ ਜੀ, ਆਪਾਂ ਬੋਲ ਨਹੀਂ ਸਕਦੇ ਜੀ।
ਹੂੰ ਹੂੰ ਹੂੰ
ਤਾਂ ਮਤਲਬ ਜਾਤਾਂ ਪਾਤਾਂ ਦਾ ਕਰਨ ਲੱਗ ਗਏ, ਆਪਾਂ ਉਹ ਨਹੀਂ ਬੋਲ ਸਕਦੇ ਕਿ ਨਹੀਂ।
ਹੂੰ ਹੂੰ
ਮੁੜ ਕੇ ਇੱਕੋ ਦਮ ਇੱਧਰ ਹੀ ਹੱਲਾ ਬੋਲਿਆ ਉਹਨਾਂ ਨੇ, ਮਤਲਬ ਅੱਧਾ ਘੰਟਾ ਠਹਿਰ ਠਹਿਰ ਕੇ ਉੱਥੇ ਰੌਲਾ ਪਾਈ ਗਏ।
ਹੂੰ
ਉਹ ਤੋਂ ਬਾਅਦ ਇੱਕੋ ਦਮ ਇੱਧਰ ਚੜ੍ਹ ਕੇ ਆ ਗਏ ਜੀ, ਚਾਲੀ ਪੰਜਾਹ ਮੁੰਡੇ ਹੋਣਗੇ ਜੀ।
ਹੂੰ ਅੱਛਾ। ਹੂੰ
ਫਿਰ ਉਹ ਬਾਰ ਭਰਨ ਲੱਗ ਗਏ ਤੇ ਮਤਲਬ ਇੰਨੀ ਹਿੰਮਤ ਕੀਤੀ, ਘਰਾਂ 'ਚ ਹੀ ਵੜਨ ਦੀ ਹਿੰਮਤ ਸੀ।
ਹੂੰ
ਆਹ ਤਾਂ ਘਰ ਖੁਦ ਘਰੇ ਵੜ ਕੇ ਮੋਟਰਸਾਈਕਲ ਕੱਢ ਕੇ ਭੰਨਿਆ, ਵੇਖ ਲਓ ਤੁਸੀਂ ਆਪ ਹੀ ਸਾਹਮਣੇ ਜੀ।
ਹੂੰ ਹੂੰ
ਮਤਲਬ ਜਿਹੜਾ ਇਹ ਬਾਈ ਸੀ ਘਰੇ ਅੰਦਰ ਪਿਆ ਸੀ, ਉਹ ਕਦਮ ਆ ਬਾਹਰ ਬਾਰੀ ਵਿੱਚ ਦੀ ਲੰਘ ਕੇ ਘਰੇ ਵੜਿਆ ਜੀ, ਆਪਦੇ ਮਤਲਬ ਜਾਨ ਬਚਾਈ ਉਹਨੇ ਜੀ।
ਆ ਵੀ ਐਂ ਲੱਗਦਾ ਜਿਵੇਂ ਮੋਟਰਸਾਈਕਲ ਤੇ ਹਨਾ, ਜਿਵੇਂ ਕਿਸੇ ਤੇਜ਼ ਜਿਵੇਂ ਲੋਹੇ ਦੀ ਚੀਜ਼ ਨਾਲ ਭੰਨੀਆਂ ਹੁੰਦੀਆਂ।
ਹਾਂਜੀ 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 ਹਾਂਜੀ।
ਹੂੰ।
ਅੱਜ ਜੇ
ਕੀ ਕਾ- ਕੀ ਕਾਰਨ ਸਮਝਦੇ ਹੋ ਵੀ ਇਹ ਗੁੰਡਾਗਰਦੀ ਕਿਉਂ ਹੋਈ ਪਿੰਡ ਦੇ ਵਿੱਚ?
ਗੁੰਡਾਗਰਦੀ ਇਹਨਾਂ ਦਾ ਕੋਈ ਆਪ ਹੀ ਮਸਲਾ ਸੀ ਬੱਚਿਆਂ ਦਾ ਕੋਈ ਜੀ।
ਤੁਹਾਡੇ ਪਿੰਡ ਦਾ ਉਹਨਾਂ ਮੁੰਡਿਆਂ ਦੇ ਨਾਲ ਕੋਈ ਰੌਲਾ ਸੀ?
ਆ ਆਪ ਸਮੇਂ ਕੋਈ ਬੱਚਿਆਂ ਦਾ ਹੁੰਦਾ ਜੀ, ਘਰੇਲੂ ਕੋਈ ਮਸਲਾ ਹੋ ਸਕਦਾ।
ਹੂੰ।
ਚਲੋ ਆਪ ਦਾ ਐਂ ਸੀ, ਚਲ ਬਹਿ ਕੇ ਨਿਬੇੜ ਲੈਂਦੇ। ਜਿਹੜੇ ਬੰਦੇ ਸੱਟ ਮਾਰੀ ਹੈਗੀ, ਉਹ ਵੀ ਕਹਿੰਦਾ ਚੱਲ ਕੋਈ ਨਹੀਂ ਪਾਪਾ, ਤੜਕੇ ਗੱਲਬਾਤ ਕਰ ਲਾਂਗੇ।
ਹੂੰ।
ਇੱਥੇ ਹੀ ਝਗੜ ਕੇ ਬਸ ਉਹਨਾਂ ਨੇ ਇੱਕਦਮ ਉਹਦੇ ਡਾਂਗ ਮਾਰੀ, ਉਹ ਵਿਚਾਰਾ ਉੱਥੇ ਹੀ ਖਤਮ ਸੀਗਾ।
ਹੂੰ।
ਉਹਦੇ ਬਾਅਦ ਜ਼ਿਆਦਾ ਹੀ ਰੌਲਾ ਵੱਧ ਗਿਆ ਜੀ ਬਸ।
ਹੂੰ। ਜ਼ਿਆਦਾ ਵੱਧ ਗਿਆ।
ਹਾਂਜੀ ਹਾਂ ਹਾਂਜੀ ਆਉਂਦਾ ਜੀ, ਅੱਜ ਵੀ ਆਈ ਸੀ ਪੁਲਿਸ, ਉਹਨਾਂ ਦੇ ਘਰੋਂ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਅੱਜ ਜੀ।
ਹੂੰ। ਪੁਲਿਸ ਪ੍ਰਸ਼ਾਸਨ ਆਉਂਦਾ ਫਿਰ ਟਾਈਮ ਤੇ? ਕਿਹਨਾਂ ਦੇ ਘਰੋਂ?
ਅਹ ਜਿਨ੍ਹਾਂ ਘਰਾਂ ਸੱਦੇ, ਜਿਨ੍ਹਾਂ ਨੇ ਜਿਨ੍ਹਾਂ ਕਤਲ ਕੀਤਾ ਗਾ, ਤਿੰਨ ਮੋਟਰਸਾਈਕਲ, ਇੱਕ ਅਹ, ਸੱਬਲ ਤੇ ਹੋਰ ਸਮਾਨ ਕੀਤਾ ਜੀ।
ਹੂੰ। ਅੱਛਾ। ਹੂੰ। ਹੂੰ।
ਹਾਂਜੀ।
ਪਤਾ ਲੱਗ ਗਿਆ ਬਈ ਉਹਨਾਂ ਮੁੰਡਿਆਂ ਦਾ?
ਹਾਂਜੀ ਹਾਂਜੀ, ਉਹ ਸਾਰਾ ਪਤਾ ਜੀ। MLA ਸਾਹਿਬ ਨੇ ਵੀ ਖੁਦ ਗੱਲ ਕੀਤੀ ਸੀਗੀ, ਉਹ ਆਪ ਆਏ ਸੀ, ਉਹਦੇ ਵੀ ਸਾਰਾ ਕੁਝ ਮੈਨੂੰ ਪਤਾ ਹੈ, ਮੈਂ ਜਾਣ ਪਛਾਣ ਦੇ ਹੈਗੇ ਆ ਉਹ ਸਾਰੇ ਸਾਡੇ ਪਿੰਡੋਂ ਹੀ ਆ।
ਹੂੰ। ਹੂੰ।
ਅੱਠ ਦਸ ਜਾਣੇ ਤਾਂ ਅੱਠ ਦਸ ਜਾਣੇ ਉਹਨਾਂ ਨੇ ਬਾਹਰੋਂ ਵੀ ਮੰਗਾਏ ਸੀ, ਮਗਰੋਂ ਫੇਰ ਮੰਗਾਏ ਉਹਨਾਂ ਨੇ, ਫਿਰ ਮਗਰੋਂ ਚਾਲੀ ਪੰਜਾਹ ਬੰਦੇ ਹੋ ਗਏ ਸੀਗੇ ਜੀ।
ਹੂੰ।
ਮੇਰੇ ਘਰੇ ਜਿਹਦੀ ਮੌਤ ਹੋਈ ਆ, ਸਾਡੇ ਮੇਰੀ ਵੱਡੇ ਭਰਾ ਦੀ ਕੁੜੀ ਦਾ ਵਿਆਹ ਰੱਖਿਆ ਹੋਇਆ ਸੀਗਾ ਜੀ। ਉੱਥੇ ਸਾਰੀ ਦਿਹਾੜੀ ਹੁਣ ਵਿਚਾਰਾ ਸਾਡੇ ਨਾਲ ਕੰਮ ਕਰਾਉਂਦਾ ਸੀਗਾ ਜੀ।
ਹੂੰ।
ਬਸ ਆਥਣ ਦੇ ਟਾਈਮ ਰੋਟੀ ਖਾ ਕੇ ਕਹਿੰਦਾ ਮੈਂ ਦੁੱਧ ਪਵਾ ਲਿਆ ਵਾ, ਉਹਨੂੰ ਤਾਂ ਦੁੱਧ ਪਵਾਉਣ ਲੱਗੇ ਨੂੰ ਹੀ ਉੱਥੇ ਡਾਂਗਾ ਨਾਲ ਢਹਿ ਗਏ ਜੀ, ਤੇਜ਼ ਹਥਿਆਰਾਂ ਨਾਲ।
ਹੂੰ। ਹੂੰ।
ਹਾਂਜੀ।
ਜਿਹੜੇ ਆ ਨਜਾਇਜ਼ ਘਰਾਂ ਦੇ ਉੱਤੇ ਇੰਨਾ ਨੁਕਸਾਨ ਹੋਇਆ, ਇਹਨਾਂ ਦਾ ਕੀ ਕਸੂਰ ਸੀਗਾ ਜਿਹੜੇ ਆ ਅੱਠ ਦਸ ਘਰ ਜਿਹੜੇ ਬਿਨਾਂ
ਇਹਨਾਂ ਦਾ ਜੀ ਉਹ ਖੌਫ ਬਣਾਉਣ ਆਏ ਸੀਗੇ ਜੀ ਵੀ ਸਾਡਾ ਦਬਦਬਾ ਰਹਿ ਜੇ।
ਹੂੰ।
ਇਹ ਵੀ ਕਹਿ ਕੇ ਗਏ ਆ ਅਸੀਂ ਚੀਦੇ ਵਾਲੇ ਆ ਜੀ, ਚੀਦੇ ਵਾਲੇ ਆ, ਦੇਖ ਲਿਓ ਤੁਸੀਂ, ਐਂ ਕਰ ਲਿਆਂਗੇ, ਜਿਉਂ ਕਰ ਦਿਆਂਗੇ ਜੀ।
ਅੱਛਾ, ਆਪਦੇ ਪਿੰਡ ਦਾ ਨਾਮ ਵੀ ਬੋਲਦੇ ਪਏ ਸੀ?
ਆਪਦੇ ਪਿੰਡ ਦਾ ਨਾਮ ਜੀ। ਹਾਂਜੀ ਹਾਂਜੀ।
ਹੂੰ। ਕੀ ਲੱਗਦਾ ਕਿ ਜੇ ਇਹਨਾਂ ਨੂੰ ਜਲਦੀ ਤੋਂ ਜਲਦੀ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਅੱਗੇ ਤੋਂ ਜਿਹੜਾ ਇਦਾਂ ਦੇ ਹਮਲੇ ਹੋਣ ਤੋਂ ਮਤਲਬ ਕਿ ਘਟ ਜਾਣਗੇ? ਲੋਕਾਂ ਦੇ ਵਿੱਚ ਵੀ ਵ- ਜਿਹੜਾ ਸਹਿਮ ਦਾ ਮਾਹੌਲ ਬਹੁਤ ਜ਼ਿਆਦਾ ਬਣਿਆ, ਲੋਕ ਡਰੇ ਪਏ ਨੇ ਤੁਹਾਡੇ ਪਿੰਡ ਦੇ।
ਹਾਂਜੀ ਹਾਂਜੀ, ਵੀ ਸਾਰਾ ਪਿੰਡ ਡਰਿਆ ਪਿਆ ਵੀ ਕੋਈ ਅੱਗੇ ਨਹੀਂ ਆਉਂਦੇ ਜੀ, ਸਾਰਿਆਂ ਨੂੰ ਪਤਾ ਵੀ ਹੈਗਾ ਜੀ।
ਸਾਡੇ ਦੋ ਦੋ ਦਿਨ ਹੋ ਗਏ ਜੀ, ਸਾਡੇ ਪਰਿਵਾਰ ਕੋਈ ਇੱਧਰ ਆਉਂਦਾ ਹੀ ਨਹੀਂ ਗਾ। ਸੜਕ ਤੇ ਕੋਈ ਨਹੀਂ ਖੜਦਾ, ਇੰਨਾ ਡਰ ਡਰ ਪਿਆ ਵਾ।
ਹੂੰ। ਹੂੰ।
ਸਾਡਾ ਨਾ ਕੋਈ ਬੱਚੇ ਆਉਣ, ਨਾ ਕੋਈ ਸਾਡਾ ਪਰਿਵਾਰ ਆਵੇ। ਸਾਡਾ ਇੰਨਾ ਇੱਥੋਂ ਤੱਕ ਦੋਧੀ ਵੀ ਨਹੀਂ ਦੁੱਧ ਪਾਉਣ ਆਉਂਦਾ ਜੀ।
ਹੂੰ। ਹੂੰ।
ਕਿਉਂ ਦੋਧੀ ਖੁਦ ਭੱਜ ਕੇ ਗਿਆ ਗੱਡੀ ਵਾਲਾ, ਮਸਾਂ ਜਾਨ ਦੋਧੀ ਬਚਾ ਕੇ ਗਿਆ ਆਪਦਾ ਜੀ।
ਹੂੰ। ਜੀ।
ਬਸ, ਧੰਨਵਾਦ।
ਜੀ। ਸੋ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਇੱਥੇ, ਨਾਲ ਨਾਲ ਮੈਂ ਤਸਵੀਰਾਂ ਵੀ ਤੁਹਾਨੂੰ ਕਹੂੰਗੀ ਕਿ ਸਾਂਝੀਆਂ ਕਰਦੇ ਨੇ। ਇਹ ਘਰਾਂ ਦੇ ਗੇਟ ਹੈਗੇ ਆ ਜਿਹੜੇ ਨਵੇਂ ਬਣੇ ਗੇਟ ਸੀ, ਵੇਖੋ ਇਹਨਾਂ ਨੂੰ ਵੀ ਤੇਜ਼ ਹਥਿਆਰਾਂ ਦੇ ਨਾਲ ਭੰਨਿਆ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਆਪਦਾ ਦਬਾ ਦਬਦਬਾ ਬਣਾਉਣ ਦੇ ਲਈ ਜਿਹੜਾ ਹੈਗਾ ਉਹ ਜਿਹੜੀ ਗੁੰਡਾਗਰਦੀ ਕਰਨ ਆਏ ਸੀ ਨੌਜਵਾਨ, ਉਹ ਆਪਦੇ ਪਿੰਡ ਦਾ ਨਾਂ ਵੀ ਆਪਦੇ ਮੂੰਹੋਂ ਬੋਲਦੇ ਪਏ ਸੀਗੇ। ਪਰ ਪਰਿਵਾਰ ਦਾ ਕਹਿਣਾ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਜਿਹੜਾ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਪਿਆ ਉਹ ਥੋੜਾ ਮੋਟਾ ਸ਼ਾਂਤ ਹੋਵੇ, ਕਿਉਂਕਿ ਅਜਿਹੀ ਗੁੰਡਾਗਰਦੀ ਹੋਈ ਹੈ। ਇਹਨਾਂ ਦਾ ਕਹਿਣਾ ਕਿ ਅਸੀਂ ਪਹਿਲੀ ਵਾਰ ਇਦਾਂ ਦੀ ਗੁੰਡਾਗਰਦੀ ਦੇਖੀ ਹੈ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।